ਬੁਰਜ ਲਿੱਟਾਂ ਵਾਲਾ। ਉਧਰ ਕਹਿੰਦੇ ਰਵੀ ਦੀਆਂ ਦੋ ਕਬੱਡੀਆਂ ਤੇ 3100 ਦੀਆਂ ਹਰਮਨ ਵੀਰ ਤੇ ਤਰਸੇਮ ਤੇ ਆਕਾਸ਼ ਵੀਰ ਵੱਲੋਂ ਪਹਿਲੀ ਸਫਲ ਪੈ ਗਈ ਹੈ। ਉਧਰ ਗੁਰੂ ਦੇ ਬਾਣੇ ਵਿੱਚ ਜਿੰਨੇ ਵੀ ਸਾਡੇ ਨਿਹੰਗ ਸਿੰਘ ਹੈ, ਉਹਨਾਂ ਦਾ ਵੀ ਸਤਿਕਾਰ ਹੈ। ਸੁਣਿਆ ਸਰਦਾਰਾਂ ਤੇਰੀ ਮਹਿੰਗੀ ਸਰਦਾਰੀ ਹੈ, ਕੱਬੇ ਨੇ ਰੂਲ ਇਸ ਦੇ ਖੰਡੇ ਦੀ ਧਾਰੀ ਹੈ। ਜਿਹੜੀ ਕੌਂਕਿਆਂ ਵਾਲਿਆ ਹੈ ਇਰਾਦਾ ਟੱਕਰ ਦਾ, ਕਿ ਦੁਸ਼ਮਣ ਦੇ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਨੱਕ ਵਿੱਚ ਦਮ ਕਰਕੇ ਰਹੀਏ, ਛੇਤੀ ਕੋਈ ਤੇ ਆਉਂਦਾ ਨਹੀਂ, ਇੱਕ ਵਾਰੀ ਜੇ ਲੰਘ ਜੇ ਵੇਲਾ। ਆਓ ਭਲਵਾਨ ਲਈ ਸਭਰਾ ਵਾਲਿਓ, ਤਾੜੀਆਂ ਮਾਰ ਦਿਓ ਮੇਰੇ ਵੀਰੋ। ਉਧਰ 9 ਮਈ ਨੂੰ, 27 ਵਿਸਾਖ ਨੂੰ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਹੈ, ਜਿੱਥੇ ਚੋਟੀ ਦੀਆਂ ਦੋ ਕਲੱਬਾਂ ਪੁੱਜ ਰਹੀਆਂ ਹੈ। ਇੱਕ ਪਾਸੇ ਕਹਿੰਦੇ ਖੀਰਾਂ ਵਾਲੀਆ ਗੱਗੀ ਦੀ ਖੇਡ ਕਲੱਬ ਹੋਵੇਗੀ ਤੇ ਦੂਸਰੇ ਪਾਸੇ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ। ਗੁਰੂਆਂ ਦੀ ਧਰਤੀ ਤੇ ਕਹਿੰਦੇ ਖਡੂਰ ਸਾਹਿਬ ਦਾ ਜ਼ਿਕਰ ਹੁੰਦਾ ਹੈ।
ਸ਼ਕਤੀ ਆਈ ਦੀ ਹੈ ਪਾਸੇ
ਟੀਮ 27 ਵਿਸਾਖ ਨੂੰ ਤੇ ਮਈ ਦੇ ਮਹੀਨੇ ਦੇ ਵਿੱਚ ਵੱਡਾ ਕਬੱਡੀ ਕੱਪ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਅਗਵਾਈ ਦੇ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ। ਲਓ ਲਾਡੀ ਭਾਈ, ਲਾਡੀ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਮੁੰਡਾ ਆ ਗਿਆ ਖੋਜੇ ਵਾਲੀਆ, ਖੇਡ ਮੈਦਾਨ ਦੇ ਵਿੱਚ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਤੱਤਾ ਧੂੜ ਧੁੱਪ ਤੇ ਧੱਕੇ ਤੈਨੂੰ ਮਿਲਣ ਕਬੱਡੀ ਵਿੱਚ ਪੱਕੇ। ਇਸ ਸਮੇਂ ਮੁੰਡਾ ਖੋਜੇ ਵਾਲੀਆ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਲੈ ਵੀ ਜੱਗਿਆ, ਬੱਲੇ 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 ਬੱਲੇ। ਪਰ ਜੇ ਮੁੰਨੇ ਨੂੰ ਪਿਆਰ ਕਰਦੇ ਆ ਸਭਰਾ ਵਾਲੇ, ਇੱਕ ਵਾਰੀ ਤਾੜੀਆਂ, ਤਾੜੀਆਂ, ਤਾੜੀਆਂ ਮਾਰ ਦਿਓ। ਅੱਜ ਅਮਰੀਕਾ ਵਾਲੇ ਵੀ ਖੁਸ਼ ਨੇ ਵੀ ਅੱਜ ਮੁੰਡਾ ਫੇਰਿਆ ਫਿਰਦਾ ਸਾਡੇ ਪਿੰਡ ਦੀ ਖੇਡ ਗਰਾਊਂਡ ਦੇ ਵਿੱਚ। ਬਹੁਤ ਬਹੁਤ ਸਤਿਕਾਰ ਹੈ। ਰਵੀ ਬੁਰਜ ਲਿੱਟਾਂ ਦੀਆਂ ਦੋ ਕਬੱਡੀਆਂ ਤੇ 4100 ਰਮਨ ਬਾਈ, ਆਕਾਸ਼ ਬਾਈ, ਤਰਸੇਮ ਬਾਈ, ਹਰਮਨ ਬਾਈ ਵੱਲੋਂ ਤੇ ਅਵਤਾਰ ਬਾਈ ਵੱਲੋਂ, ਉਹਨਾਂ ਵੱਲੋਂ ਕਹਿੰਦੇ 4100 ਦੀਆਂ ਦੋ ਕਬੱਡੀਆਂ ਹੋਣਗੀਆਂ।
ਸਹੀ ਗੱਲ ਹੈ।
ਅੱਛਾ, ਰਵੀ, ਇਹ ਸਾਡੇ ਵੀਰ ਐਲਾਨ ਕਰਵਾਉਂਦੇ ਆ, ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਪੈਂਦੀ ਹੋਈ ਰੇਡ ਹੈ, ਜਾਫੀ ਚਾਰ ਨੇ, ਚਾਰਾਂ ਦੇ ਵਿੱਚੋਂ ਹੁਣ ਕੌਣ ਡੱਕਦਾ, ਕੌਣ ਰੋਕਦਾ ਮੇਰੇ ਪੰਜਾਬੀ ਵੀਰੋ। ਬੱਲੇ, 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 ਕਬੱਡੀ, ਕਬੱਡੀ।
ਨਹੀਂ, ਮਾਰੀ ਵਧੀਆ ਨੇ।
ਉਧਰ ਜਰਮਨ ਸਾਡਾ ਵੀਰ ਤੇ ਜੱਜ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ, ਮੋਢੇ ਉੱਤੇ ਰੱਖੀ ਹੋਈ ਦਨਾਲੀ ਵਰਗੇ। ਲੈ ਵੀ ਜਰਮਨ, ਪਿਆਰ ਹੈ ਕਿ ਦੁਨੀਆ ਮਾਣ ਕਰਦੀ ਹੈ। ਖੇਡ ਕਬੱਡੀ ਦੇ ਵੱਡੇ ਸਟਾਰਾਂ ਦੀ ਟੱਕਰ ਅੱਜ ਸਭਰਾਂ ਪਿੰਡ ਦੇ ਵਿੱਚ, ਵੱਡੇ ਮੱਲ ਭਿੜ ਗਏ ਤੇ ਨੰਬਰ ਇਸ ਸਮੇਂ ਧਾਵੀ ਦਾ ਹੈ। ਉਹ ਐਲਾਨ ਕਰਵਾਉਂਦੇ ਆ ਤੇਰੀਆਂ ਦੋ ਕਬੱਡੀਆਂ ਤੇ 1100। ਲੈ ਵੀ ਗਗਨ ਜੇ ਟੀ-ਸ਼ਰਟ ਲਾ ਕੇ ਨਾ ਇੱਕ ਕਬੱਡੀ ਪਾ ਦੇ, ਤੂੰ ਸਾਡੇ ਪਿੰਡ ਦਾ ਮਾਣ ਆ ਵੀਰਿਆ। ਲੈ ਵੀ ਰਵੀ, ਤੇਰਾ ਵੀ ਧੰਨਵਾਦ ਆ। ਰਵੀ ਤੇ ਜੱਗੇ ਦੀ ਟੱਕਰ ਹੈ ਅੱਜ। ਕਹਿੰਦੇ ਜੂਨੀਅਰ ਤੇ ਸੀਨੀਅਰ ਖਿਡਾਰੀ ਸਾਰੇ ਪੁੱਜੇ ਹੋਏ ਆ, ਸਾਰਿਆਂ ਦਾ ਸਤਿਕਾਰ ਵੱਡਾ। ਲਓ ਪੈਂਦੀ ਹੋਈ ਕਬੱਡੀ ਵੇਖਦਾ ਹੈ ਖੇਡ ਮੈਦਾਨ ਦੇ ਵਿੱਚ। ਮੈਚ ਸਿਰੇ ਦਾ, ਸਿਰੇ ਦੀ ਬਾਜੀ ਹੈ, ਕੌਣ ਜਿੱਤਦਾ ਕੌਣ ਬੱਲੇ।
ਉਹ ਲੱਗ ਗਿਆ ਜੀ।
ਏ ਬੱਲੇ, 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 ਕਬੱਡੀ, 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 ਕਬੱਡੀ। ਆਓ ਸਿਰੇ ਦੀ ਟੱਕਰ। ਬੱਲੇ, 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 ਕਬੱਡੀ, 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 ਬਾਈ ਸਭਰਾਂ ਵਾਲਿਓ, ਜੱਫਾ ਕਿੱਦਾਂ ਲੱਗਿਆ? ਤਾੜੀਆਂ। ਵਾਹ, ਵਾਹ ਮੁੰਡਿਆ, ਮੁੰਡਾ ਦਬਾਬੇ ਵਾਲਾ ਹੈ, ਅੰਬੀਆਂ ਨੂੰ।